ਇੱਥੇ ਸਫਾਈ ਦੇ ਪ੍ਰਬੰਧ ਨੇ, ਉਹ ਤੁਹਾਡੇ ਸਾਹਮਣੇ ਹੀ ਨੇ, ਕਿਉਂਕਿ ਪਿਛਲੇ ਸਾਲ ਜਦੋਂ ਹੜ੍ਹ ਆਏ ਨੇ, ਇੱਥੇ ਮਿਲਟਰੀ ਬੁਲਾਉਣੀ ਪੈ ਗਈ ਸੀ। ਤਾਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਖਾਨਾ ਪੂਰਤੀ ਛੱਡ ਕੇ 252 ਕਰੋੜ ਰੁਪਏ ਦਾ ਜਾਰੀ ਕੀਤਾ ਉਹ ਜ਼ਮੀਨ ਤੇ ਦਿਖਣਾ ਚਾਹੀਦਾ, ਜਿਹੜਾ ਕਿ ਦਿਖ ਨਹੀਂ ਰਿਹਾ। ਬਹੁਤ ਵੱਡਾ ਘਪਲਾ ਮੈਨੂੰ ਲੱਗ ਰਿਹਾ ਕਿ ਇਹਦੇ ਚੋਂ ਆਉਣ ਵਾਲੇ ਸਮੇਂ ਨਿਕਲੂਗਾ।
ਲਾਤਾ ਸੀ ਸਾਰਾ ਹੀ। ਉਹ ਕਿਹੜਾ ਉਧਰੋਂ ਪਾਣੀ ਆਉਣਾ, ਉਧਰ ਰੇਤਾ ਕੱਢ ਕੇ ਉਧਰਲੀ ਸਾਈਡ ਮੂਹਰੇ ਲਾਤਾ ਸੀ। ਉਹ ਜਦ ਪਾਣੀ ਬਾਅਦ ਚ ਆਉਂਦਾ, ਰੇਤਾ ਪਹਿਲਾਂ ਗਿਰ ਕੇ ਭਰ ਜਾਂਦਾ ਜੀ।
400 ਏਕੜ ਦੇ ਗੇੜ ਜੀਰੀ ਮਰ ਗਈ ਤੀ। ਸਾਡੇ ਲਵੇ 12-12 ਹਜ਼ਾਰ ਨੂੰ, 13-13 ਹਜ਼ਾਰ ਨੂੰ ਠੇਕੇ ਤੇ ਜ਼ਮੀਨਾਂ ਲੈਤੀ ਹੋਈ।
ਇੱਥੇ ਸਫਾਈ ਦੇ ਪ੍ਰਬੰਧ ਨੇ, ਉਹ ਤੁਹਾਡੇ ਸਾਹਮਣੇ ਹੀ ਨੇ, ਕਿਉਂਕਿ ਪਿਛਲੇ ਸਾਲ ਜਦੋਂ ਹੜ੍ਹ ਆਏ ਨੇ, ਇੱਥੇ ਮਿਲਟਰੀ ਬੁਲਾਉਣੀ ਪੈ ਗਈ ਸੀ। ਉਹ ਵੀ ਸਾਰਿਆਂ ਨੂੰ ਪਤਾ ਹੀ ਹੈ। ਇੱਥੇ ਤਕਰੀਬਨ 25-30 ਪਿੰਡ ਜਿਹੜੇ ਹੈਗੇ ਨੇ, ਉਹ ਹੜ੍ਹ ਦੀ ਮਾਰ ਹੇਠ ਆ ਗਏ ਸੀ। ਜ਼ਿਮੀਂਦਾਰਾਂ ਦੀ ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ ਸੀ ਤੇ ਹਲੇ ਵੀ ਉਸ ਸਾਲ ਹਲੇ ਬੀਤਿਆ ਤਾਂ ਤੁਹਾਡੇ ਸਾਹਮਣੇ ਹੀ ਹੈ, ਸਰਕਾਰ ਸੁੱਤੀ ਪਈ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਦੋਂ ਸਫਾਈ ਕਰਾਉਣੀ ਚਾਹੀਦੀ ਹੈ। ਹੁਣ ਦੇਖੋ, ਜੁਲਾਈ ਦੇ ਮਹੀਨੇ 'ਚ ਇੱਥੇ ਇਹਨਾਂ ਨੇ JCB machine ਲਾ ਕੇ ਸਫਾਈ ਕਰਾ ਰਹੇ ਨੇ, ਜਦ ਕਿ ਆਹ ਕੰਮ ਅਪ੍ਰੈਲ ਦੇ ਮਹੀਨੇ 'ਚ ਹੋਣਾ ਚਾਹੀਦਾ ਸੀ। ਤੇ ਗਾਹਾਂ ਵੀ ਇੱਧਰ ਤੁਸੀਂ ਦੇਖ ਲਓ, ਉੱਥੇ ਬਾਰੀਆਂ ਮੋਟੀਆਂ ਖਾਨਾ ਪੂਰਤੀ ਕਰਨ ਲਈ ਬੋਰੀਆਂ ਭਰ ਕੇ ਰੱਖੀਆਂ ਇਹਨਾਂ ਨੇ, ਤੇ ਬੋਰੀਆਂ ਨੂੰ ਚੱਕ ਕੇ ਲਾਊਗਾ ਕੌਣ? ਜਦੋਂ ਪਾਣੀ ਦੀ ਧੱਕ ਪੈਣੀ ਹੈ ਤਾਂ ਬੋਰੀਆਂ ਲਾਉਣ ਵਾਲਾ ਹੀ ਨਹੀਂ ਲੱਭਣਾ ਇਹਨਾਂ ਨੂੰ ਕੋਈ। ਤਾਂ ਜਦੋਂ ਆਹੀ ਪ੍ਰਬੰਧ ਮੈਂ ਦੇਖਣ ਆਇਆ ਸੀ ਇੱਥੇ, ਤਾਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਖਾਨਾ ਪੂਰਤੀ ਛੱਡ ਕੇ 252 ਕਰੋੜ ਰੁਪਏ ਦਾ ਜਾਰੀ ਕੀਤਾ ਉਹ ਜ਼ਮੀਨ ਤੇ ਦਿਖਣਾ ਚਾਹੀਦਾ, ਜਿਹੜਾ ਕਿ ਦਿਖ ਨਹੀਂ ਰਿਹਾ। ਬਹੁਤ ਵੱਡਾ ਘਪਲਾ ਮੈਨੂੰ ਲੱਗ ਰਿਹਾ ਕਿ ਇਹਦੇ ਚੋਂ ਆਉਣ ਵਾਲੇ ਸਮੇਂ ਨਿਕਲੂਗਾ।
ਟੀ ਕਰ ਰਹੇ ਨੇ ਹੁਣ ਕਾ ਇੱਕ ਅੱਧੇ ਦਿਨ ਤੇ ਲੱਗੇ ਨੇ ਜੀ। ਪਹਿਲਾਂ ਤਾਂ ਇਹ ਕੱਢ ਕੇ ਮੂਹਰੇ ਹੀ ਰੇਤਾ ਲਾਤਾ ਸੀ ਸਾਰਾ ਹੀ। ਉਹ ਕਿਹੜਾ ਉਧਰੋਂ ਪਾਣੀ ਆਉਣਾ, ਉਧਰ ਰੇਤਾ ਕੱਢ ਕੇ ਉਧਰਲੀ ਸਾਈਡ ਮੂਹਰੇ ਲਾਤਾ ਸੀ। ਉਹ ਜਦ ਪਾਣੀ ਬਾਅਦ ਚ ਆਉਂਦਾ, ਰੇਤਾ ਪਹਿਲਾਂ ਗਿਰ ਕੇ ਭਰ ਜਾਂਦਾ ਜੀ ਇਹ ਸਾਰੇ। ਹੁਣ ਹਾਲੇ ਇੱਕ ਦੋ ਦਿਨਾਂ ਦੇ, ਕੱਲ੍ਹ ਪਰਸੋਂ ਦੇ ਇਹ ਲੱਗੇ ਨੇ ਜੀ ਕੁਛ ਕਰਨ।
ਸਰਕਾਰ ਸੁੱਤੀ ਪਈ ਹੈ।
ਇਹ ਤਾਂ ਸੁੱਤੀ ਹੋ ਪਈ ਹੈ ਜੀ। ਜਾਂ ਕੰਮ ਹੁਣ ਮੌਕੇ ਤੇ ਬਰਸਾਤਾਂ ਟਾਈਮ ਆ ਕੇ ਸਫਾਈ ਲੱਗ ਗਏ ਕਰਨ। ਇਹ ਪਹਿਲਾਂ ਜਨਵਰੀ ਦੇ ਟਾਈਮਾਂ 'ਚ ਜਦ ਸਫਾਈ ਹੋਵੇ, ਉਦੋਂ ਪਹਿਲਾਂ ਹੀ ਫੇਰ ਕੰਮ ਚੱਲਦਾ।
ਨਾ, ਪਰ 300-400 ਏਕੜ ਦੇ ਗੇੜ ਜੀਰੀ ਮਰ ਗਈ ਤੀ। ਸਾਡੇ ਲਵੇ 12-12 ਹਜ਼ਾਰ ਨੂੰ, 13-13 ਹਜ਼ਾਰ ਨੂੰ ਠੇਕੇ ਤੇ ਜ਼ਮੀਨਾਂ ਲੈਤੀ ਹੋਈ, ਸਾਰੀ ਮਰ ਗਈ ਤੀ। ਫਿਰ ਗਿੱਲ ਫੋਟੋ ਖਿਚਾਉਣ ਦਾ ਕੀ ਫਾਇਦਾ ਜੀ, ਜਦ ਹੁਣ ਆ ਕੇ ਸਾਡੀ ਹੁਣ ਸਾਰ ਪੁੱਛੇ ਸਾਨੂੰ। ਇੱਕ ਆਹ ਜਨਵਰੀ ਦੇ ਪਹਿਲੇ ਮਹੀਨੇ ਤੋਂ ਅਸੀਂ ਮਾਰਚ ਦੇ ਪਹਿਲੇ ਮਹੀਨੇ ਤੋਂ ਆ ਰਿਹਾ ਉਰੇ, ਕੋਈ ਨਹੀਂ ਆ ਰਿਹਾ। ਬਸ ਠੇਕੇਦਾਰ ਸਾਨੂੰ ਦੇਖਦਾ ਜਦੋਂ ਇੱਕ ਇੱਕ ਮਾਰ ਕੇ ਲੰਘ ਜਾਂਦਾ।
ਨਹੀਂ, ਹੁਣ ਸਫਾਈ ਤੁਹਾਡੇ ਮੁਤਾਬਕ ਹੋ ਰਹੀ ਹੈ?
ਨਾ ਜੀ ਨਾ, ਇਹਦੇ ਨਾਲ ਤਾਂ ਹੁੰਦੀ ਨਹੀਂ ਸਫਾਈ ਨਾ।
ਸਫਾਈ ਵਧੀਆ ਨਹੀਂ ਹੋ ਰਹੀ?
ਨਹੀਂ, ਵਧੀਆ ਨਹੀਂ ਹੋ ਰਹੀ ਸਫਾਈ।
ਫਿਰ ਡਰ ਸਤਾ ਰਿਹਾ ਤੁਹਾਨੂੰ?
ਉਹ ਫੁੱਲ ਸਤਾ ਰਿਹਾ ਜੀ, ਜਾਂ ਬੱਦਲ ਆ ਜਾਂਦੇ ਜੀ, ਸਾਡੇ ਦਿਲ ਸੁੱਕ ਜਾਂਦੇ ਨੇ ਵੀ ਅਸੀਂ ਕੀ ਕਰਾਂਗੇ।
ਕੀ ਸਰਕਾਰ ਸੁੱਤੀ ਪਈ ਆ?
ਸਰਕਾਰ ਸੁੱਤੀ ਪਈ ਹੈ ਜੀ। ਸਰਕਾਰ ਮੌਕੇ ਤੇ ਤਾਂ ਹੁਣ ਤਾਂ ਦੇਖਦੀ ਨਹੀਂ, ਬਾਅਦ ਚ ਫਾਇਦਾ ਕੀ ਹੈ ਜੀ ਸਰਕਾਰ ਨੂੰ ਆਉਣ ਦਾ? ਬਾਅਦ ਚ ਕਹਿੰਦੇ ਐਂ ਕਰ ਦਾਂਗੇ, ਬਾਹ ਕਰ ਦਾਂਗੇ, ਕੀ ਕਰ ਦੇਣਗੇ ਜੀ? ਸਾਡੇ ਚਾਰ ਤਿੰਨ ਤਿੰਨ ਰੇਹ ਲੱਗੇ ਹੋਏ ਪਹਿਲਾਂ ਫਸਲਾਂ ਨੂੰ, ਸਾਰੀ ਬਰਬਾਦ ਹੋ ਗਈ, ਠੇਕੇ ਦੀ ਫਸਲ ਹੈ ਜੀ ਸਾਡੇ ਲਈ।
ਪਿਛਲੀ ਵਾਰ ਜੀ ਇੱਥੇ 20-25 ਪਿੰਡਾਂ 'ਚ ਬਹੁਤ ਜ਼ਿਆਦਾ ਝੋਨੇ ਦਾ ਨੁਕਸਾਨ ਹੋਇਆ ਲੋਕਾਂ ਦਾ, ਸਾਰਾ ਸਰਕਾਰ ਦੀ ਅਣਗਹਿਲੀ ਕਰਕੇ। ਤੇ ਉਹੀ ਹਾਲਾਤ ਇਸ ਵਾਰ ਲੱਗ ਰਹੇ ਨੇ। ਮੇਰੇ ਖਿਆਲ 'ਚ ਕਿ 2 ਮਹੀਨੇ ਹੋ ਗਏ, ਜਿਵੇਂ ਇੱਥੇ ਆਲੇ ਦੁਆਲੇ ਪਿੰਡਾਂ ਦੇ ਲੋਕ ਕਈ ਵਾਰ ਉਹਨਾਂ ਨੇ ਪ੍ਰਸ਼ਾਸਨ ਤਾਈਂ ਪਹੁੰਚ ਕੀਤੀ ਆ ਕਿ ਇਹ ਕਰਿਆ ਜਾਵੇ, ਪਰ ਸਰਕਾਰ ਦੀ ਇਹ ਨਲਾਇਕੀ ਹੈ ਕਿ ਸਾਉਣ ਦਾ ਮਹੀਨਾ ਆ ਗਿਆ, ਹਲੇ ਤੱਕ ਬਰਸਾਤ ਦਾ ਟਾਈਮ ਆ ਗਿਆ, ਹਲੇ ਤੱਕ ਇਹਦਾ ਕੋਈ ਪ੍ਰਬੰਧ ਨਹੀਂ ਕਰਿਆ ਗਿਆ।